ਉੱਤਰ ਪੱਛਮੀ ਇੰਗਲੈਂਡ ਦੇ ਮੈਨਚੈਸਟਰ ਸ਼ਹਿਰ ਦੇ ਵਿੱਚ ਉੱਤਰ ਪੂਰਬੀ ਭਾਰਤ ਦੀ ਸੱਭਿਆਚਾਰਕ ਸੰਬਲਪੁਰੀ ਸਾੜੀ ਬੰਨ੍ਹ ਕੇ ਮੈਰਾਥਨ ਵਿੱਚ ਦੌੜਦੀ ਹੋਈ ਓਡੀਸ਼ਾ ਦੀ ਇੱਕ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ madhusmita jena ਇਕਤਾਲੀ ਸਾਲ ਦੀ ਹੈ ਤੇ ਉਸਨੇ ਐਤਵਾਰ ਨੂੰ ਆਪਣੀ ਸਾੜੀ ਦੇ ਵਿੱਚ ਚਾਰ ਘੰਟੇ ਪੰਜਾਹ ਮਿੰਟ ਦੇ ਵਿੱਚ ਬਿਆਲੀ ਕਿਲੋਮੀਟਰ ਤੋਂ ਵੱਧ ਦੀ ਦੂਰੀ ਕੱਟੀ ਹੈ। ਉਹਨਾਂ ਦੇ ਇਸ ਕਾਰਨਾਮੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਦੀ ਇਸ ਪ੍ਰਾਪਤੀ ਦੇ ਚਰਚੇ ਹੋ ਰਹੇ ਨੇ। ਅਤੇ ਦੱਸ ਦਈਏ ਕਿ ਬ੍ਰਿਟਿਸ਼ ਪ੍ਰਵਾਸੀ ਸੰਗਠਨ Friends of India Society International ਨੇ ਇੱਕ ਟਵੀਟ ਦੇ ਵਿੱਚ ਕਿਹਾ ਕਿ ਬ੍ਰਿਟੇਨ ਦੇ ਮੈਨਚੈਸਟਰ ਵਿੱਚ ਰਹਿਣ ਵਾਲੀ ਇੱਕ ਭਾਰਤੀ madhusmita jena ਨੇ ਇੱਕ ਸੁੰਦਰ ਸੰਬਲਪੁਰੀ ਸਾੜੀ ਦੇ ਵਿੱਚ ਆਰਾਮ ਦੇ ਨਾਲ ਮੈਨਚੈਸਟਰ ਮੈਰਾਥਨ ਦੋ ਹਜ਼ਾਰ ਤੇਈ ਦੇ ਵਿੱਚ ਹਿੱਸਾ ਲਿਆ ਸੀ ਅਤੇ ਆਪਣੀ ਭਾਰਤੀ ਵਿਰਾਸਤ ਨੂੰ ਮਾਣ ਦੇ ਨਾਲ ਪ੍ਰਦਰਸ਼ਿਤ ਕਰਦਿਆਂ ਉਹ ਸ਼ਾਨਦਾਰ ਭਾਰਤੀ ਪਹਿਰਾਵੇ ਤੇ ਇੱਕ ਆਕਰਸ਼ਕ ਨਜ਼ਰੀਆ ਵੀ ਪੇਸ਼ ਕਰਦੀ ਹੈ। ਤੇ madhusmita jena ਦੀ ਇਸ ਪ੍ਰਾਪਤੀ ਦੀ ਕਈ ਹੋਰ ਲੋਕਾਂ ਨੇ ਵੀ ਸ਼ਲਾਘਾ ਕੀਤੀ ਹੈ।